ਜੀ ਸਰ, ਅੱਜ ਇੱਕ ਚੋਰ ਫੜਿਆ ਜੀ, ਉਹਦੇ ਬਾਰੇ ਕੁਝ ਬਰੀਫ ਕਰੋਗੇ ਜੀ?
ਇਹ ਸਾਡੇ ਵੱਲੋਂ ਜਿਹੜਾ ਇੱਕ ਅ, ਮੁਕੱਦਮਾ ਨੰਬਰ ਗਿਆਰਾਂ ਮਿਤੀ ਪੰਦਰਾਂ ਇੱਕ ਦੋ ਹਜ਼ਾਰ ਛੱਬੀ ਅੰਡਰ ਸੈਕਸ਼ਨ ਤਿੰਨ ਸੌ ਤਿੰਨ ਦੋ ਤੇ ਤਿੰਨ ਪੰਜ ਬੀ ਐਨ ਐਸ ਐਕਟ ਦੇ ਤਹਿਤ ਜਿਹੜਾ ਇੱਕ ਪਰਚਾ ਦਰਜ ਹੋਇਆ ਸੀ, ਜਿਹਦੇ 'ਚ ਮਦਈ ਗੁਰ ਮਹਿਬੂਬ ਸਿੰਘ ਹੈਗਾ ਸੀ, ਜਿਨ੍ਹਾਂ ਦਾ ਅ, ਟਰੱਕਾਂ ਦਾ ਕਾਰੋਬਾਰ ਸੀ ਤੇ ਜਿੰਦੀਆਂ ਬੈਟਰੀਆਂ ਤੇ ਕੋਈ ਹੋਰ ਸਮਾਨ ਚੋਰੀ ਹੋਇਆ ਸੀ। ਉਸ ਸੰਬੰਧੀ ਸਾਡੇ ਕੋਲ ਜਿਹੜੀ ਉਹਦੀ ਕੰਪਲੇਂਟ ਤੇ ਚਾਰ ਦੋਸ਼ੀਆਂ ਦੇ ਖਿਲਾਫ ਜਿਹੜਾ ਇਹ ਮੁਕੱਦਮਾ ਦਰਜ ਹੋਇਆ ਸੀ। ਕ੍ਰਾਂਤੀ ਪੁੱਤਰ ਤਨਕੂ ਲਾਲ ਅਤੇ ਅੰਮ੍ਰਿਤ ਪੁੱਤਰ ਅਮਰਨਾਥ, ਡਮਰੂ ਅਤੇ ਰਣਜੀਤ ਸਿੰਘ ਅਤੇ ਬਲਵਿੰਦਰ ਸਿੰਘ। ਇਹ ਜਿਹੜਾ ਟੋਟਲ ਪੰਜ ਦੋਸ਼ੀਆਂ ਤੇ ਜਿਹੜਾ ਮੁਕੱਦਮਾ ਦਰਜ ਹੋਇਆ ਸੀ, ਜਿਹਦੇ 'ਚ ਸਾਡੇ ਵੱਲੋਂ ਜਿਹੜਾ ਇਹ ਪਹਿਲਾਂ ਇੱਕ ਦੋਸ਼ੀ ਦੀ ਜਿਹੜੀ ਅਰੈਸਟ ਕੀਤੀ ਗਈ ਸੀ ਤੇ ਉਸ ਉਹਦੇ ਹੀ ਰਿਗਾਰਡਿੰਗ ਜਿਹੜਾ ਤਫਤੀਸ਼ ਦੇ ਦੌਰਾਨ ਇਹ ਜਿਹੜਾ ਬਲਵਿੰਦਰ ਸਿੰਘ ਸਨ of Ram Kumar Khatika ਮਹੱਲਾ ਦਾ ਜਿਹੜਾ ਇਹ ਦੋਸ਼ੀ ਸ- ਗ੍ਰਿਫਤਾਰ ਕੀਤਾ ਤੇ ਜਿਹਦੇ ਪਾਸੋਂ ਸਾਨੂੰ ਜਿਹੜਾ ਟੋਟਲ ਬਾਰਾਂ ਕਿਲੋ ਤਾਂਬਾ ਤੇ ਸਿਲਵਰ ਦੇ ਜਿਹੜੇ ਕੁਝ ਭਾਂਡੇ ਜਿਹੜੇ ਸਾਨੂੰ ਇਹਦੇ ਚੋਂ ਰਿਕਵਰ ਕੀਤੇ ਆ ਅਸੀਂ ਇਹਨਾਂ ਤੋਂ।
ਸਰ, ਪਹਿਲਾਂ ਵੀ ਕਿਸੇ ਚੋਰੀਆਂ ਵਿੱਚ ਇਹਦਾ ਹੱਥ ਰਿਹਾ ਜੀ?
ਇਹ ਇਸ ਸੰਬੰਧੀ ਅਸੀਂ ਵੈਰੀਫਾਈ ਕਰ ਰਹੇ ਹਾਂ ਕਿ ਇਹਦਾ ਕੋਈ ਪਹਿਲਾਂ ਕੋਈ ਹੋਰ ਵੀ ਇਹਦੇ ਤੇ ਕੋਈ ਮੁਕੱਦਮੇ ਦਰਜ ਹੈਗੇ ਆ ਕਿ ਨਹੀਂ ਹੈਗੇ।